ਨਾ ਰੂਪੰ ਨਾ ਰੇਖੰ ਨਾ ਰੰਗੰ ਨਾ ਰਾਗੰ। ਹੇ ਪ੍ਰਭੂ, ਤੇਰਾ ਨਾ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ ਅਤੇ ਨਾ ਹੀ ਸਨੇਹ ਰਾਗਨ ਹੈ। ਨਾ ਨਾਮੰ ਨਾ ਠਾਮੰ ਮਹਾਜੋਤ ਜਾਗੰ। ਨਾ ਨਾਮ ਹੈ, ਨਾ ਠਿਕਾਣਾ ਹੈ, ਬਸ ਜਗਣ ਵਾਲੀ ਤੂੰ ਮਹਾਜੋਤ ਹੈ। ਨਾ ਦ્વੈਖੰ ਨਾ ਭੇਖੰ ਨਿਰੰਕਾਰ ਨਿਤਯੰ। ਨਾ ਤੇਰੇ ਵਿੱਚ ਦ્વੈਸ਼ ਹੈ, ਨਾ ਭੇਖ ਹੈ। ਤੂੰ ਆਕਾਰ ਤੋਂ ਬਿਨਾਂ ਸਦੀਵੀ ਰੂਪ ਵਾਲਾ ਹੈ। ਮਹਾਜੋਗ ਜੋਗੰ ਸੁਪਰਮੰ ਪਵਿੱਤਰੰ। ਤੂੰ ਮਹਾਯੋਗ ਦਾ ਵੀ ਯੋਗ ਅਤੇ ਪਰਮ ਪਵਿੱਤਰ ਹੈ। ਅਜੇਯੰ ਅਪੇਯੰ ਅਨਾਮੰ ਅਠਾਮੰ। ਹੇ ਪ੍ਰਭੂ, ਤੂੰ ਅਜਿੱਤ, ਭੈ ਰਹਿਤ, ਬਿਨਾਂ ਨਾਮ ਅਤੇ ਸਥਾਨ ਦੇ ਹੈ। ਮਹਾਜੋਗ ਜੋਗੰ ਮਹਾਕਾਮ ਕਾਮੰ। ਤੂੰ ਮਹਾਯੋਗ ਦਾ ਵੀ ਯੋਗ ਅਤੇ ਮਹਾਕਾਮਨਾਵਾਂ ਦਾ ਵੀ ਕਾਮਨਾ ਹੈ। ਅਲੇਖੰ ਅਪੇਖੰ ਅਨੀਲੰ ਅਨਾਦੰ। ਤੂੰ ਲੇਖੇ ਤੋਂ ਬਾਹਰ, ਭੇਖ ਤੋਂ ਬਿਨਾਂ, ਗਿਣਤੀ ਤੋਂ ਰਹਿਤ ਅਤੇ ਬਿਨਾਂ ਕਿਸੇ ਮੁੱਢ ਦੇ ਹੈ। ਪ੍ਰੇਯੰ ਪਵਿੱਤਰੰ ਸਦਾ ਨਿਰਬਖਾਦੰ। ਤੂੰ ਸਭ ਤੋਂ ਪਰੇ ਹੈ, ਪਵਿੱਤਰ ਹੈ ਅਤੇ ਸਦਾ ਵਿਵਾਦਾਂ ਤੋਂ ਰਹਿਤ ਹੈ। ਸੋ ਆਦੰ ਅਨਾਦੰ ਅਨੀਲੰ ਅਨੰਤੰ। ਤੂੰ ਸਭ ਦਾ ਆਦ ਹੈ, ਆਪ ਬਿਨਾਂ ਕਿਸੇ ਆਦ ਦੇ ਹੈ, ਗਿਣਤੀ ਤੋਂ ਪਰੇ ਅਤੇ ਬੇਅੰਤ ਹੈ। ਅਦਵੇਖੰ ਅਪੇਖੰ ਮਹੇਸੰ ਮਹੰਤੰ। ਤੂੰ ਦ્વੈਸ਼ ਰਹਿਤ, ਭੇਖ ਰਹਿਤ, ਧਰਤੀ ਦਾ ਸੁਆਮੀ ਅਤੇ ਅਤਿ ਮਹਾਨ ਹੈ। ਨਾ ਰੋਖੰ ਨਾ ਸੋਖੰ ਨਾ ਦਰੋਹੰ ਨਾ ਮੋਹੰ। ਤੂੰ ਨਾ ਗੁੱਸੇ ਹੁੰਦਾ ਹੈ, ਨਾ ਸੁੱਕਦਾ ਹੈ, ਨਾ ਤੇਰੇ ਵਿੱਚ ਦਗਾ ਅਤੇ ਨਾ ਹੀ ਮੋਹ ਹੈ। ਨਾ ਕਾਮੰ ਨਾ ਕ੍ਰੋਧੰ ਅਜੋਨੀ ਅਜੋਹੰ। ਨਾ ਤੇਰੇ ਵਿੱਚ ਕਾਮਨਾ ਹੈ, ਨਾ ਕ੍ਰੋਧ ਹੈ, ਤੂੰ ਅਜੋਨੀ ਅਤੇ ਅਦ੍ਰਿਸ਼ ਹੈ। ਪ੍ਰੇਯੰ ਪਵਿੱਤਰੰ ਪੁਨੀਤੰ ਪੁਰਾਣੰ। ਤੂੰ ਮਨ ਅਤੇ ਬਾਣੀ ਤੋਂ ਪਰੇ ਹੈ, ਪਵਿੱਤਰ, ਪਾਵਨ ਅਤੇ ਪੁਰਾਤਨ ਹੈ। ਅਜੇਯੰ ਅਪੇਯੰ ਅਪਿਵਖਿਅੰ ਭਵਾਨੰ। ਤੂੰ ਅਜਿੱਤ ਅਤੇ ਭੈ ਰਹਿਤ ਹੈ, ਤੂੰ ਵਰਤਮਾਨ ਅਤੇ ਭਵਿੱਖ ਵਿੱਚ ਮੌਜੂਦ ਹੈ। ਨਾ ਰੋਗੰ ਨਾ ਸੋਗੰ ਸੁਨਿਤਯੰ ਨਵੀਨਯੰ। ਤੂੰ ਰੋਗ ਸੋਗ ਤੋਂ ਰਹਿਤ ਅਤੇ ਸਦਾ ਨਵੀਨ ਹੈ।
ਅਜਾਇੰ ਸਹਾਇੰ ਪਰਮੰ ਪਰਬੀਨੰ। ਤੂੰ ਜਨਮ ਨਹੀਂ ਲੈਂਦਾ, ਸਭ ਦਾ ਸਹਾਇਕ ਹੈ, ਸ੍ਰੇਸ਼ਟ ਅਤੇ ਨਿਪੁੰਨ ਹੈ। ਸੋ ਭੂਤੰ ਭਵਿੱਖਿਅੰ ਭਵਾਨੰ ਭਵੇਯੰ। ਤੂੰ ਭੂਤ, ਭਵਿੱਖ ਅਤੇ ਵਰਤਮਾਨ ਵਿੱਚ ਮੌਜੂਦ ਹੈ। ਨਮੋ ਨਿਰਬਿਕਾਰੰ ਨਮੋ ਨਿਰਜੁਰਿਯੰ। ਹੇ ਵਿਕਾਰਾਂ ਤੋਂ ਰਹਿਤ ਤੈਨੂੰ ਨਮਸਕਾਰ ਹੈ, ਹੇ ਰੋਗਾਂ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮੋ ਦੇਵ ਦੇਵੰ ਨਮੋ ਰਾਜ ਰਾਜੰ। ਹੇ ਦੇਵਤਿਆਂ ਦੇ ਦੇਵਤੇ ਤੈਨੂੰ ਨਮਸਕਾਰ ਹੈ, ਹੇ ਰਾਜਿਆਂ ਦੇ ਰਾਜੇ ਤੈਨੂੰ ਨਮਸਕਾਰ ਹੈ। ਨਿਰਾਲਮ ਨਿਤਯੰ ਸੋ ਰਾਜਾ ਤਿਰਾਜੰ। ਹੇ ਪ੍ਰਭੂ, ਤੂੰ ਆਧਾਰ ਰਹਿਤ ਸਦੀਵੀ ਰਾਜਿਆਂ ਦਾ ਵੀ ਰਾਜਾ ਹੈ। ਅਲੇਖੰ ਅਪੇਖੰ ਅਭੂਤੰ ਅਦਵੈਖੰ। ਹੇ ਪ੍ਰਭੂ, ਤੂੰ ਲੇਖੇ ਤੋਂ ਬਾਹਰ, ਭੇਖ ਤੋਂ ਰਹਿਤ, ਭੌਤਿਕਤਾ ਤੋਂ ਉੱਚਾ, ਦ્વੈਸ਼ ਤੋਂ ਪਰੇ ਹੈ। ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ। ਤੇਰਾ ਨਾ ਰਾਗ ਹੈ, ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ। ਮਹਾਦੇਵ ਦੇਵੰ ਮਹਾਜੋਗ ਜੋਗੰ। ਤੂੰ ਮਹਾਦੇਵਾ ਦਾ ਵੀ ਦੇਵ ਅਤੇ ਯੋਗਾਂ ਦਾ ਵੀ ਯੋਗ ਹੈ। ਮਹਾਕਾਮ ਕਾਮੰ ਮਹਾਭੋਗ ਭੋਗੰ। ਤੂੰ ਕਾਮਨਾਵਾਂ ਦਾ ਵੀ ਕਾਮਨਾ ਅਤੇ ਮਹਾਭੋਗਾਂ ਦਾ ਵੀ ਭੋਗ ਹੈ। ਕਹੂੰ ਰਾਜਸੰ ਤਾਮਸੰ ਸਾਤਕੇਯੰ। ਹੇ ਪ੍ਰਭੂ, ਤੂੰ ਕਿਤੇ ਰਜੋ, ਸਤੋ ਅਤੇ ਤਮੋ ਗੁਣਾਂ ਵਾਲਾ ਹੈ। ਕਹੂੰ ਨਾਰ ਕੋ ਰੂਪ ਧਾਰੇ ਨਰਯੰ। ਕਿਤੇ ਇਸਤਰੀ ਮੋਹਨੀ ਦਾ ਰੂਪ ਧਾਰਨ ਕਰਨ ਵਾਲਾ ਨਰ ਵਿਸ਼ਨੂੰ ਹੈ। ਕਹੂੰ ਦੇਵੀਆਂ ਦੇਵਤੰ ਦੈਯਤ ਰੂਪੰ। ਤੂੰ ਕਿਤੇ ਦੇਵੀ, ਕਿਤੇ ਦੇਵਤਾ ਅਤੇ ਕਿਤੇ ਦੈਂਤ ਰੂਪ ਹੈ। ਕਹੂੰ ਰੂਪੰ ਅਨੇਕ ਧਾਰੇ ਅਨੂਪੰ। ਅਤੇ ਕਿਤੇ ਤੂੰ ਅਨੇਕ ਅਨੂਪ ਰੂਪ ਧਾਰਨ ਕੀਤੇ ਹੋਏ ਹਨ। ਕਹੂੰ ਫੂਲ ਹੋਵੈ ਕੈ ਭਲੇ ਰਾਜ ਫੂਲੇ। ਤੂੰ ਕਿਤੇ ਫੁੱਲ ਹੋ ਕੇ ਚੰਗੀ ਤਰ੍ਹਾਂ ਖਿੜਿਆ ਹੋਇਆ ਸੋਭ ਰਿਹਾ ਹੈ। ਕਹੂੰ ਭੰਵਰ ਹੋਏ ਕੈ ਭਲੀ ਭਾਂਤ ਭੂਲੇ। ਕਿਤੇ ਭੌਰਾ ਹੋ ਕੇ ਪੂਰੀ ਬੇਖਬਰੀ ਨਾਲ ਫੁੱਲਾਂ ਵਿੱਚ ਭੁੱਲਿਆ ਫਿਰਦਾ ਹੈ। ਕਹੂੰ ਪੌਨ ਹੋਏ ਕੈ ਬਹੇ ਬੇਗ ਐਸੇ। ਕਿਤੇ ਤੂੰ ਪੌਨ ਹੋ ਕੇ ਅਜਿਹੀ ਤੇਜ਼ੀ ਨਾਲ ਚੱਲ ਰਿਹਾ ਹੈ। ਕਹੇ ਮੋਹ ਨਾ ਆਵੈ ਕਥੋ ਤਾਹੇ ਕੈਸੇ।
ਮੈਥੋਂ ਕਿਹਾ ਨਹੀਂ ਜਾਂਦਾ, ਉਸ ਸਥਿਤੀ ਦਾ ਕਥਨ ਕਿਵੇਂ ਕਰਾਂ। ਕਹੂ ਨਾਦ ਹੋਇ ਕੈ ਭਲੀ ਭਾਂਤ ਬਾਜੇ। ਤੂੰ ਕਿਤੇ ਨਾਦ ਹੋ ਕੇ ਭਲੀ ਭਾਂਤ ਵੱਜ ਰਿਹਾ ਹੈ। ਕਹੂੰ ਪਾਰਦੀ ਹੋਵੈ ਕੈ ਧਰੇ ਬਾਨ ਰਾਜੇ। ਕਿਤੇ ਸ਼ਿਕਾਰੀ ਹੋ ਕੇ ਕਮਾਨ ਉੱਤੇ ਤੀਰ ਰੱਖ ਕੇ ਸੋਭ ਰਿਹਾ ਹੈ। ਕਹੂੰ ਮ੍ਰਿਗ ਹੋਏ ਕੈ ਭਲੀ ਭਾਂਤ ਮੋਹੇ। ਕਿਤੇ ਹਿਰਨ ਹੋ ਕੇ ਪੂਰੀ ਤਰ੍ਹਾਂ ਮੋਹਿਤ ਹੋ ਰਿਹਾ ਹੈ। ਕਹੂੰ ਕਾਮੁਕੀ ਜਿਉ ਧਰੇ ਰੂਪ ਸੋਹੇ। ਕਿਤੇ ਰਤੀ ਕਾਮ ਦੀ ਪਤਨੀ ਵਾਂਗ ਸੁੰਦਰ ਰੂਪ ਧਾਰ ਕੇ ਸੋਭ ਰਿਹਾ ਹੈ। ਨਾਹੀ ਜਾਨ ਜਾਈ ਕਛੂ ਰੂਪ ਰੇਖੰ। ਉਸ ਦਾ ਸਰੂਪ ਅਤੇ ਆਕਾਰ ਕੁਝ ਵੀ ਜਾਣਿਆ ਨਹੀਂ ਜਾ ਸਕਦਾ। ਕਹਾਂ ਬਾਸ ਤਾਕੋ ਫਿਰੈ ਕੌਣ ਪੇਖੰ। ਉਸ ਦਾ ਵਾਸਾ ਕਿੱਥੇ ਹੈ ਅਤੇ ਕਿਹੜੇ ਭੇਸ ਵਿੱਚ ਫਿਰਦਾ ਹੈ। ਕਹਾਂ ਨਾਮ ਤਾਕੋ ਕਹਾਂ ਕੈ ਕਹਾਵੈ। ਉਸ ਦਾ ਨਾਮ ਕੀ ਹੈ ਅਤੇ ਕਿੱਥੋਂ ਦਾ ਅਖਵਾਉਂਦਾ ਹੈ। ਕਹਾਂ ਮੈਂ ਬਖਾਨੋ ਕਹੇ ਮੋ ਨਾ ਆਵੈ। ਮੈਂ ਕੀ ਵਰਣਨ ਕਰਾਂ ਕਿਉਂਕਿ ਮੈਥੋਂ ਕਿਹਾ ਨਹੀਂ ਜਾਂਦਾ। ਨਾ ਤਾਕੋ ਕੋਈ ਤਾਤ ਮਾਤਨ ਨਾ ਪਾਇਨ। ਉਸ ਦਾ ਨਾ ਕੋਈ ਪਿਤਾ ਹੈ, ਨਾ ਮਾਤਾ ਹੈ ਅਤੇ ਨਾ ਹੀ ਭਰਾ ਹੈ। ਨਾ ਪੁੱਤਰਨ ਨਾ ਪੋਤਰਨ ਨਾ ਦਾਇਆ ਨਾ ਦਇੰ। ਨਾ ਉਸ ਦਾ ਕੋਈ ਪੁੱਤਰ ਹੈ, ਨਾ ਪੋਤਰਾ ਹੈ, ਨਾ ਕੋਈ ਦਾਈ ਹੈ ਅਤੇ ਨਾ ਹੀ ਦਾਇਆ ਖਿਡਾਵਾ ਹੈ। ਨਾ ਨੇਹੰ ਨਾ ਗੇਹੰ ਨਾ ਸੈਨੰ ਨਾ ਸਾਥੰ। ਉਸ ਨੂੰ ਨਾ ਸਨੇਹ ਹੈ, ਉਸ ਦਾ ਨਾ ਘਰ ਹੈ, ਨਾ ਫੌਜ ਹੈ ਅਤੇ ਨਾ ਹੀ ਸਾਥ ਹੈ। ਮਹਾਰਾਜ ਰਾਜੰ ਮਹਾਨਾਥ ਨਾਥੰ। ਉਹ ਰਾਜਿਆਂ ਦਾ ਮਹਾਰਾਜਾ ਅਤੇ ਨਾਥਾਂ ਦਾ ਵੀ ਮਹਾਨਾਥ ਹੈ। ਪਰਮ ਪੁਰਾਣੰ ਪਵਿੱਤਰੰ ਪਰੇਯੰ। ਉਹ ਪਰਮ ਸ਼੍ਰੇਸ਼ਠ ਹੈ, ਪੁਰਾਤਨ ਹੈ, ਪਵਿੱਤਰ ਹੈ ਅਤੇ ਮਨ ਬਾਣੀ ਤੋਂ ਪਰੇ ਹੈ। ਅਨਾਦੰ ਅਨੀਲੰ ਅਸੰਭੰ ਅਜੇਯੰ। ਆਦਿ ਤੋਂ ਰਹਿਤ, ਗਿਣਤੀ ਤੋਂ ਬਿਨਾਂ, ਜਨਮ ਤੋਂ ਰਹਿਤ ਅਤੇ ਜਿੱਤੇ ਜਾਣ ਤੋਂ ਮੁਕਤ ਹੈ। ਅਭੇਦੰ ਅਛੇਦੰ ਪਵਿੱਤਰੰ ਪਰਮਾਥੰ। ਉਹ ਭੇਦ ਰਹਿਤ, ਛੇਦਣ ਤੋਂ ਬਿਨਾਂ, ਪਵਿੱਤਰ ਅਤੇ ਬਲਵਾਨ ਹੈ। ਮਹਾਦੀਨ ਦੀਨੰ ਮਹਾਨਾਥ ਨਾਥੰ। ਉਹ ਧਰਮੀਆਂ ਦਾ ਵੀ ਵੱਡਾ ਧਰਮੀ ਹੈ ਅਤੇ ਨਾਥਾਂ ਦਾ ਵੀ ਮਹਾਨ ਨਾਥ ਹੈ। ਅਦਾਗੰ ਆਤੰਗੰ ਅਲੇਖੰ ਅਪੇਖੰ। ਉਹ ਦਾਗ ਰਹਿਤ, ਫਰੇਬ ਰਹਿਤ, ਲੇਖੇ ਤੋਂ ਪਰੇ ਅਤੇ ਭੇਖ ਤੋਂ ਰਹਿਤ ਹੈ।
ਅਨੰਤੰ ਅਨੀਲੰ ਅਰੂਪੰ ਅਦਵੇਖੰ। ਉਹ ਅਨੰਤ, ਅਨੀਲ, ਗਿਣਤੀ ਤੋਂ ਪਰੇ, ਅਰੂਪ ਅਤੇ ਦ્વੈਸ਼ ਰਹਿਤ ਹੈ। ਮਹਾ ਤੇਜ ਤੇਜੰ ਮਹਾ ਜਵਾਲ ਜਵਾਲੰ। ਉਹ ਤੇਜਾਂ ਵਿੱਚ ਮਹਾ ਤੇਜ ਅਤੇ ਅਗਨੀਆਂ ਵਿੱਚ ਮਹਾ ਅਗਨੀ ਹੈ। ਮਹਾ ਮੰਤਰ ਮੰਤਰੰ ਮਹਾਕਾਲ ਕਾਲੰ। ਉਹ ਮੰਤਰਾਂ ਵਿੱਚ ਮਹਾਮੰਤਰ ਅਤੇ ਕਾਲਾਂ ਦਾ ਮਹਾਕਾਲ ਹੈ। ਕਰੰ ਬਾਮ ਚਾਪਿਅੰ ਕਿਰਪਾਨੰ ਕਰਾਲੰ। ਜਿਸ ਦੇ ਖੱਬੇ ਹੱਥ ਵਿੱਚ ਧਨੁਸ਼ ਅਤੇ ਸੱਜੇ ਹੱਥ ਵਿੱਚ ਭਿਆਨਕ ਤਲਵਾਰ ਹੈ। ਮਹਾ ਤੇਜ ਤੇਜੰ ਬਿਰਾਜੈ ਵਿਸਾਲੰ। ਤੇਜਾਂ ਦਾ ਵੀ ਮਹਾ ਤੇਜ ਹੋ ਕੇ ਵਿਸ਼ਾਲ ਰੂਪ ਵਿੱਚ ਬਿਰਾਜਮਾਨ ਹੈ। ਮਹਾ ਦਾੜ ਦਾੜੰ ਸੋ ਸੋਹੰ ਅਪਾਰੰ। ਉਹ ਦਾੜਾਂ ਦਾ ਵੀ ਮਹਾਦਾੜ ਆਪਣੇ ਅਪਾਰ ਰੂਪ ਵਿੱਚ ਸੁਭਾਇਮਾਨ ਹੈ। ਜਿਨੈ ਚਰਬੀਅੰ ਜੀਵ ਜੱਗਿਅੰ ਹਜ਼ਾਰੰ। ਜਿਸ ਨੇ ਯੱਗਾਂ ਜਾਂ ਜਗਤ ਦੇ ਹਜ਼ਾਰਾਂ ਜੀਵਾਂ ਨੂੰ ਚੱਬ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।